ਇੱਕ ਵਾਰੀ ਹਾਰਿਆ ਦੋ ਵਾਰੀ ਹਾਰਿਆ ਤਿੰਨ ਵਾਰੀ ਹਾਰਿਆ ਚਾਰ ਵਾਰੀ ਹੋ ਰਿਹਾ ਪੰਜ ਵਾਰੀ ਸਤਵੀਂ ਵਾਰੀ ਹਾਰ ਹੋ ਗਿਆ ਕੀ ਗੱਲ ਮੈਂ ਆਪਣੇ ਮੱਥੇ ਤੇ ਹਾਰ ਦਾ ਨਿਸ਼ਾਨ ਲਵਾਇਆ ਹਾਰ ਦੀ ਮੋਹਰ ਲਵਾ ਲਈ ਨਹੀਂ ਹੁਣ ਮੈਂ ਈ ਰਿਕਸ਼ਾ ਲੈ ਲਿਆ ਜੀ ਰੋਕਣੀ ਰਿਕਸ਼ਾ ਮੈਨੂੰ ਤੇ ਸਿਰਫ ਇੰਨਾ ਪਤਾ ਜੀ ਮੈਂ ਬਸ ਬੜਾ ਪਰੇਸ਼ਾਨ ਹਾਂ ਜੀ ਮੈਨੂੰ ਕੀ ਹੋਇਆ ਜੀ ਭਾਬੂ ਕੋਰੇ ਕੀ ਗੱਲ ਕੀ ਹੋਇਆ ਮੇਂ ਲਗਾਤਾਰ ਸਤਵੀਂ ਹਾਰ ਤੋਂ ਭਾਬੂ ਕੋ ਕਿ ਵੱਡੀ ਹਾਰ ਹੋਈ ਹੈ ਇਸ ਕਰਕੇ ਭਾਬੂ ਕੋ ਸਰ ਇਸ ਵਾਰੀ ਵੋਟਾਂ ਵੀ ਨਹੀਂ ਪਈਆਂ ਲੋਕਾਂ ਦੀਆਂ ਤੇ ਬੜਾ ਮਨ ਦੁਖੀ ਹੈ ਜੀ ਉਹ ਇਲੈਕਸ਼ਨ ਇਹਨੇ ਮੈਂ ਪਹਿਲੇ ਐਲਾਨ ਕੀਤਾ ਸੀਗਾ ਵੀ ਮੈਂ ਅੱਜ ਤੋਂ ਬਾਅਦ ਮੈਂ ਜਨਤਾ ਸਾਹਮਣੇ ਕਦੀ ਮੈਂ ਇਲੈਕਸ਼ਨ ਦੀ ਗੱਲ ਨਹੀਂ ਕਰੂੰਗਾ ਜੀ ਮੈਂ ਹੁਣ ਬਸ ਮੋਦੀ ਦਾ ਕੰਮ ਹੈ ਮੋਦੀ ਦੇ ਬੰਨਾਂ ਨਾਲ ਲੜਨਾ ਸੀ ਪਰ 2 ਦਿਨ ਪਹਿਲਾਂ ਤੁਹਾਡੀ ਇੱਕ ਵੀਡੀਓ ਆਈ ਸੀ ਚੰਨੀ ਸਾਹਿਬ ਨਾਲ ਉਹਦੇ 'ਚ ਤਾਂ ਬੜਾ ਤੁਸੀਂ ਕੁਝ ਹੋ ਰਿਹਾ ਸੀਗੇ ਦੇਖੋ ਜੀ ਵੋਟਰਾਂ ਬੈਗੇ ਸੀਗੇ ਚੰਨੀ ਸਾਹਿਬ ਕਹਿੰਦੇ ਵੀ ਧੰਨ ਚਾਹ ਵੀ ਨਹੀਂ ਬੈਠ ਕੇ ਤੇ ਦੇਖੋ ਵੋਟਾਂ ਦੇ ਬਿਲੇ ਆਪਾਂ ਲੜਾਈ ਕੀਤੀ ਹੈ ਵੋਟਾਂ ਤੋਂ ਬਾਅਦ ਸਾਡਾ ਕੋਈ ਦੁਸ਼ਮਣ ਨਹੀਂ ਪਰ ਇਹ ਸਾਰੇ ਜਿੰਨੇ ਲੀਡਰ ਆ ਸਾਰੇ ਮੋਦੀ ਨਾਲ ਚਾਹ ਪੀਂਦੇ ਆ ਸਾਰੇ ਖਾਂਦੇ ਜਾਂਦੇ ਆ ਸਾਰੇ ਮੋਦੀ ਕੋ ਫੰਡ ਉੱਤੇ ਮੋਦੀ ਆ ਥੱਲੇ ਸਾਡੀ ਪੰਜਾਬ ਦੀ ਰਾਜਨੀਤੀ ਹੈ ਕੀ ਸਾਡੇ ਪੰਜਾਬ ਨੂੰ ਫੰਡ ਦੇਊਗਾ ਮੋਦੀ ਕਿਸੇ ਵੇਲੇ ਨਹੀਂ ਫੰਡ ਦੇਊਗਾ ਜੇ ਉਹ ਪੰਜਾਬ ਵਿੱਚ ਇੱਕ ਸ਼ੇਰ ਸੀਗਾ ਜਿਹੜਾ ਕੱਲਾ ਮੋਦੀ ਨਾਲ ਬਾਰਬਨਸੀ ਦੇ ਵਿੱਚ ਟਿਕਟ ਲੜਨ ਦੀ ਹਿੰਮਤ ਰੱਖੀ ਸੀ ਜਿੰਨੇ ਉਹਦਾ ਨਾਮ ਇੱਕੋ ਹੀ ਆ ਨੀਡੂ ਸ਼ਟਰਾਵਾਲਾ ਅੱਜ ਨੀਡੂ ਸ਼ਟਰਾਵਾਲਾ ਜਿੰਨੇ ਹਾਲਾਤ ਮਾੜੇ ਆ ਕਿ ਅੱਜ ਆਪਣਾ ਰੋਕ ਕੇ ਬਿਆਨ ਵੀ ਨਹੀਂ ਸੀ ਜाहिर ਕਰ ਸਕਦੇ ਨੀਮਤ ਸਸਕੁਟ ਨੇ ਪਾਰਟੂ ਫਿਲਮ ਦੇ ਵਿੱਚ ਮੈਂ ਮੰਤਰੀ ਆ ਹੋਰ ਵੀ 8-9 ਫਿਲਮਾਂ ਮੇਰੀ ਪੰਜਾਬੀ ਫਿਲਮ ਆ ਰਹੀਆਂ ਕਿਉਂਕਿ ਪੰਜਾਬੀ ਫਿਲਮਾਂ ਕੋ ਕੋਈ ਕੰਟੈਕਟ ਵਧੀਆ ਨਹੀਂ ਆਖੇ ਜੀ ਉਹਨਾਂ ਨੇ ਮੈਂ ਕਿਹਾ ਵੀ ਥੋੜਾ ਏਦਾਂ ਦਾ ਕੰਟੈਕਟ ਲੈ ਰਹੋ ਕਿ ਜਿਹੜਾ ਗਰੀਬੀ ਦਾਵੇ ਨਾਲ ਜੁੜਿਆ ਹੋਵੇ ਜਿਹੜਾ ਲੋਕਾਂ ਨਾਲ ਜੁੜਿਆ ਸਾਡੇ ਨਾਲ ਜੁੜਿਆ ਹੋਵੇ ਸਾਡੇ ਪੰਜਾਬ ਨਾਲ ਜੁੜਿਆ ਸਾਡੇ ਪੰਜਾਬ ਦੀ ਰੋਟੀ ਕਮਾਈ ਜਾਵੇ ਨਸ਼ਾ ਦੂਰ ਹੋਵੇ ਏਦਾਂ ਦਾ ਕੋਈ ਕੰਟੈਕਟ ਲੈ ਕੇ ਉਹਨੂੰ ਲੱਗਦਾ ਨਹੀਂ ਏਦਾਂ ਕਿ ਜਿਵੇਂ ਜਿਹੜੇ ਤੁਹਾਨੂੰ ਪਿਆਰ ਕਰਦੇ ਜਿਹੜਾ ਤੁਹਾਨੂੰ ਵੋਟਾਂ ਪਾਈਆਂ ਉਹ ਇਹ ਬਿਆਨ ਤੋਂ ਨਰਾਸ਼ ਹੋਣਗੇ ਹੋਈ ਜਾ ਸਰ ਮੇਰੇ ਕਰਦੇ ਨੇ ਹਾਲਾਤ ਹੈ ਕਿ ਮੈਂ ਮੇਰੇ ਬੱਚੇ ਡਿਫਰੈਸਟ ਚੱਲ ਗਏ ਮੈਂ ਬਸ 7 ਵਜੇ ਹਾਰਿਆ ਮੈਂ ਅੱਗੋਂ ਨਹੀਂ ਹਾਰ ਜਾਂਦਾ ਬਹੁਤ ਜਲੀਲ ਹੋਇਆ ਮੈਂ ਲੋਕਾਂ ਨੇ ਮੈਨੂੰ ਇੰਨਾ ਜਲੀ ਕਰ ਦਿੱਤਾ ਕਿ ਇਹਨਾਂ ਲੋਕਾਂ ਨੂੰ ਕੀ ਸਨੇਹਾ ਜਿਹੜੇ ਤੁਹਾਨੂੰ ਪਿਆਰ ਕਰਦੇ ਨੇ ਜਿਨ੍ਹਾਂ ਨੇ ਵੋਟਾਂ ਵੀ ਪਾਈਆਂ ਤੁਹਾਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ ਧੰਨਵਾਦ ਉਹਨਾਂ ਦਾ ਮਾਤਾ ਚਿੰਤ ਪੁੰਨੀਆਂ ਨੂੰ ਸਦਾ ਹੱਸਦਾ ਬਸਦਾ ਰੱਖੇ ਜੀ ਦੇਖੋ ਜੀ ਹੁਣ ਕੋਈ ਨਾ ਕੋਈ ਕੰਮ ਖੋਲਣਾ ਪੈਣਾ ਭਾਜੀ ਮੈਂ ਬਰਬਾਦ ਹੋ ਗਿਆ ਮੈਂ ਬਹੁਤ ਜ਼ਿਆਦਾ ਪਰਵਾਹ ਆ ਔਰ ਮੈਂ ਅਕੀ 13 ਕੈਂਡੀਡੇਟ ਖੜੇ ਕੀਤੇ ਤੇ ਇਹਨਾਂ ਦੇ 13 ਹੀ ਹਾਰ ਗਏ ਸਭ ਤੋਂ ਵੱਡੀ ਮੁਸ਼ਕਲ ਦੀ ਇਹ ਗੱਲ ਹੈ ਨੰਨਾ ਜਿਹੜਾ ਰਾਜਪੁਰੇ ਵਾਲਾ ਸੀਗਾ ਲੋਕਾਂ ਨੇ ਉਹਨਾਂ ਨੂੰ ਕਹ ਅਗੇ ਵੀ ਤੈਨੂੰ 1.5-2 ਲੱਖ ਵੋਟਾਂ ਤੇ ਜ 85 ਵੋਟ ਗਏ 45 ਵੋਟ ਨਿਕਲੀਆਂ ਕੀ ਨਿਕਲੀਆਂ ਵੋਟਾਂ ਚਲੋ ਇਹਨਾਂ ਵੋਟਾਂ ਨੂੰ ਸਾਨੂੰ ਇਸ ਟਾਈਮ ਨਾ ਜਿਹੜਾ ਨੇ ਪਾਈਆਂ ਮੈਂ ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਆ ਸੱਚੀਆਂ ਸੁੱਚੀਆਂ ਵੋਟਾਂ ਸੀ ਨਾ ਅਸੀਂ ਸ਼ਰਾਬ ਵੰਡਿਆ ਨਾ 2000 ਰੁਪਏ ਵੰਡੇਆ ਵੱਡੀਆਂ ਪਾਰਟੀਆਂ ਨੇ 2-2000 ਰੁਪਏ ਵੰਡੇਆ ਸ਼ਰਾਬ ਵੰਡੀ ਸ਼ਹੀਦੀ ਦਿਵਸ ਆਏ ਢੋਲ ਵਜਾਇਆ ਕਰੋੜਾਂ ਕਰੋੜਾਂ ਰੁਪਏ ਦੇ ਲੱਡੂ ਵੰਡ ਦਿੱਤੇ ਕਰੋੜਾਂ ਰੁਪਏ ਦੇ ਲੱਡੂ ਦਰਿਆਵਾਂ ਸੁੱਟ ਦਿੱਤੇ ਵਿਆਸਾ ਨਦੀ ਸੁੱਟ ਦਿੱਤੇ ਉਹ ਗਰੀਬਾਂ ਨੂੰ ਆਟੇ ਥੀਰਿਆਂ ਨਾਲ ਦੇ ਦੇ 13 ਕੈਂਡੀਡੇਟ ਸੀ ਉਹ ਵੀ ਅੱਛਾ ਜਿਹਾ ਲੜਨਗੇ ਦੇਖੋ ਜੀ ਮੈਂ ਤੁਹਾਨੂੰ ਕੰਮ ਕਾਰੋਬਾਰ ਦਊਂਗਾ ਜੀ ਮੈਂ ਕਿਹਾਉਂਗਾ ਕਿ ਤੁਸੀਂ ਵੀ ਕੋਈ ਕਾਰੋਬਾਰ ਖੋਲੋ ਕਿਉਂਕਿ ਇਹ ਵੱਡੇ ਮਗਰਮਾ ਛੇੜੇ ਨਾ 2-2000 ਰੁਪਏ 15-1500 ਦਿੰਦੇ ਆ ਤੇ ਤੁਹਾਨੂੰ ਨਹੀਂ ਟਿਕੰਦੇਣਗੇ ਪਰ ਆਪਾਂ ਫਿਲਮ ਦੇ ਵਿੱਚ ਆਏ ਅਨੀਮ ਸਸਕੁਤਨੀ ਪਾਰਟ ਨੂੰ ਡੁਗਰੀ ਵਿੱਚ ਆਪਣਾ ਬਹੁਤ ਵੱਡੀ ਸਟੇਜ ਵੀ ਲਾਇਆ ਸੀ ਜੇ ਸਾਨੂੰ ਪਤਾ ਲੱਗਾ ਸ਼ਹੀਦੀ ਦਿਵਸ ਆਇਆ ਉਹ ਜਗ੍ਹਾ ਤੇ ਕੋਈ ਇੰਦਾਂ ਦਾ ਕੰਮ ਨਹੀਂ ਕੀਤਾ ਗਿਆ ਜਿੱਥੇ ਬੰਦਿਆ ਸਾਨੂੰ ਮਿਲੀਆਂ ਆ ਕੇ ਆਪਾਂ ਨਾਲ ਹੀ ਸਾਰਾ ਪ੍ਰੋਗਰਾਮ ਬੰਦ ਕਰਤਾ ਤੇ ਮੈਂ ਜੇ ਕੋਈ ਗਲਤ ਗੱਲ ਕਹੀ ਹੋਵੇ ਮੈਂ ਤੁਹਾਡੇ ਕੋਲ ਮਾਫੀ ਮੰਗਦਾ Subscribe to One India channel and never miss an update.